ਸਵਾਗਤ ਆ ਦੋਸਤੋ Majhu dairy farm ਦੇ ਵਿੱਚ। ਦੋਸਤੋ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਭਗਤਾ ਰੋਡ ਤੇ ਪਿੰਡ ਰਹਿ ਜਾਂਦਾ ਜੀ, ਚੰਨੋਵਾਲ ਦੇ ਬਿਲਕੁਲ ਨਾਲ। ਅੱਜ ਤੁਹਾਨੂੰ ਚਾਰ ਐਨੀਮਲ ਦਿਖਾ ਰਿਹਾ। ਦੋ ਤਾਂ ਗੱਭਣਾਂ ਤਿਆਰ ਵੱਛੀਆਂ, ਇੱਕ ਪੰਜਾਬ ਜਰਸੀ, ਇੱਕ HF ਵੱਛੀ ਆ, ਦੂਜਾ ਸੂਆ ਸੂੰਦੀ ਆ ਵੀ, ਦੂਜਾ ਸੂਆ ਵਹਿੜ ਸੂੰਦੀ ਆ। ਪੰਜਾਬ ਜਰਸੀ ਪਹਿਲੇ ਸੂਏ ਦਾ 17-18 ਲੀਟਰ ਦਾ ਰਿਕਾਰਡ ਆ ਇਹਦਾ। ਇੱਕ ਔਸਰ ਗੱਭਣ 7 ਮਹੀਨੇ ਦੀ ਚੈੱਕ ਪਾਸ ਵੱਛੀ ਆ। ਥਣ ਝੋਲੀ ਤੁਹਾਨੂੰ ਨੇੜੇ ਕਰ ਚੈੱਕ ਕਰਾ ਕੇ ਦਿਖਾ ਦਿੰਦੇ ਆ। ਪੂਰੀ ਠੰਡੀ ਸੀਲ ਵੱਛੀ ਆ, ਐਂ ਪੂਛ ਚੱਕ ਲੈਂਦੀ ਕਰਮਾਂ ਵਾਲੀ। ਮੂੰਹੋਂ ਬਾਈ ਚਾਰ ਦੰਦ ਵੱਛੀ, ਠੰਡੀ। ਬਾਕੀ ਤੁਸੀਂ ਵੀਡੀਓ ਚੈੱਕ ਕਰ ਹੀ ਲਈ ਹੈ। ਝੋਲੀ ਝੋਲੀ ਚੈੱਕ ਕਰੋ ਵੱਛੀ ਦੀ ਕਿੰਨੀ ਚੰਗੀ ਆ, ਕੁਆਲਿਟੀ ਫੁੱਲ ਆ ਵੱਛੀ ਦੀ। ਰੇਟ ਬਾਈ ਫੋਨ ਤੇ ਹੀ ਕਰ ਲਾਂਗੇ, ਬਾਕੀ ਰੇਟ ਆਪਾਂ ਦੱਸ ਵੀ ਦਿੰਦੇ ਵੀਡੀਓ 'ਚ। ਆ ਬਾਈ 35 ਦਿਨ ਹੋ ਗਏ ਸੀਮਨ ਲੱਗੇ ਨੂੰ, ਬਾਕੀ ਬਿਲਕੁਲ ਦੇਣੀ ਖਾਲੀ ਕਰਕੇ ਆ। ਝੋਲੀ ਥਾਣ ਚੈੱਕ ਕਰੋ, ਝੋਲੀ ਝੋਲੀ ਵੱਛੀ ਵਧੀਆ ਬਣਾਈ ਫਿਰਦੀ ਆ। ਬਸ ਪੁੱਤ, ਆਹ ਝੋਲੀ ਦੇਖੋ ਵੱਛੀ ਦੀ, ਕੋਈ ਫੋੜ ਛਾਂਗ ਨਹੀਂ, ਚਾਰ ਹੀ ਥਣ ਆ। ਬਾਕੀ ਜਾਤ ਕੁਆਲਿਟੀ ਵੱਛੀ ਦੀ ਟੌਪ ਆ, ਬਰੀਡ ਦੋਨਾਂ ਵੱਛੀਆਂ ਦੀ ਚੰਗੀ ਆ। ਆਹ ਵੱਛੀ ਮੰਨ ਕੇ ਚੱਲ 20-22 ਲੀਟਰ ਦੁੱਧ ਆਰਾਮ ਨਾਲ ਚਵਾ ਦਊਗੀ। ਦੂਜਾ ਸੂਆ ਵੱਛੀ ਸੂੰਦੀ ਆ। ਚੱਲ ਪੁੱਤ, ਥਾਣ ਥੂਣ ਚੈੱਕ ਕਰੋ ਵੱਛੀ ਦੇ, ਪੰਜਾਬ ਜਰਸੀ ਫੁੱਲ ਜਾਨ ਵਾਲੀ ਵੱਛੀ ਆ। ਕਿਸੇ ਵੀ ਭੈਣ ਭਰਾ ਨੇ ਖਰੀਦਣਾ, ਖਰੀਦਦਾਰੀ ਕਰਨੀ ਆ, ਨੰਬਰ ਸਕਰੀਨ ਤੇ ਚੱਲਦਾ ਰਹੂਗਾ। ਆ ਦੂਜਾ ਸੂਆ ਵੱਛੀ ਸੂੰਦੀ ਆ, 10 ਦਿਨ ਬਾਕੀ ਆ ਇਹਦੇ 9 ਮਹੀਨੇ ਪੂਰੇ ਹੋਣ ਚ। ਚੱਲ ਪੁੱਤ ਹੋ ਜਾਣਾ। ਬਾਕੀ ਥਾਣ ਭਾਂਡੇ ਦੀਆਂ ਸਾਰਾ ਮਾਲ ਹੀ ਸਾਫ ਸੁਥਰਾ, ਥਾਣ ਥੂਣ ਚੈੱਕ ਕਰੋ ਵੱਛੀ ਦਾ। ਬਾਕੀ ਰੇਟ ਬਾਈ ਫੋਨ ਤੇ ਹੋ ਜਾਊਗਾ, ਰੇਟ ਜਾਇਜ਼ ਹੀ ਹੋਣਗੇ ਬਾਈ। ਆਪਣਾ ਘਰ ਦੇ ਮਾਲ ਆ, ਆਪਣਾ ਕੋਈ ਪਾਸੋਂ ਨਹੀਂ ਵੀਡੀਓ ਹੈਗੀ, ਆਪਣੇ ਘਰ ਦੀ ਵੀਡੀਓ ਆ। ਮੇਰਾ ਪਿੰਡ ਸੰਗਤਪੁਰਾ। ਚੱਲ ਪੁੱਤ। ਬਾਕੀ ਵਪਾਰ ਦਾ ਕੰਮ ਆ ਬਾਈ, ਰੂਟੀਨ 'ਚ ਹੀ ਪਸ਼ੂ ਆਉਂਦੇ ਆ, ਨਿੱਤ ਮਾਲ ਆਉਂਦਾ ਤਾਂ ਨਿੱਤ ਹੀ ਜਾਂਦਾ। ਬਾਬੇ ਦੀ ਕਿਰਪਾ ਨਾਲ ਮਾਲ ਆਪਣੇ ਕੋਲ ਸਾਫ ਸੁਥਰਾ ਹੀ ਹੁੰਦਾ। ਕਿਸੇ ਭੈਣ ਭਰਾ ਨੇ ਪਸ਼ੂ ਲੈਣਾ, ਆਪਣੇ ਨਾਲ ਸੰਪਰਕ ਕਰ ਸਕਦਾ।
ਉਹਦੇ ਕੁੱਤੀ ਖੋਲ ਗਈ।
ਜਾਤ ਕੁਆਲਿਟੀ ਟੌਪ ਆ। ਔਸਰ ਵੱਛੀਆਂ ਬਾਈ ਇਹ ਜੋੜਾ, ਇੱਕ ਚੈੱਕ ਪਾਸ ਆ, ਇੱਕ ਚੈੱਕ ਪਾਸ ਨਹੀਂ ਹੁੰਦੀ, ਦੇਣੀ ਬਿਲਕੁਲ ਖਾਲੀ ਕਹਿ ਕੇ ਆ। ਠੀਕ ਆ। ਬਾਕੀ ਬਾਈ ਜਿਹੜੇ ਭੈਣ ਭਰਾ ਦੇ ਫਿੱਟ ਹੋਇਆ ਗਊ ਆਪਣੇ ਤੇ, ਬਾਕੀ ਫੋਨ ਤੇ ਗੱਲ ਕਰ ਲਿਓ ਆਪਣੇ ਨਾਲ।